ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਨੇੜੇ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਔਰ ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਯੋ ਕਹਿ ਲੋ ਵੀਰ ਨੂਰਾ ਜੋਤੀ ਦਾ ਜੋ ਜਿਹੜਾ ਮਤਲਬ ਅਪ੍ਰੈਲ ਪਹਿਲਾ ਘਰ ਵਾਲਾ, ਇਸਕੀ ਖਬਰ ਆਈ ਵੀਰ, ਕਹਿ ਰਿਹਾ ਮੈਂ ਨਹੀਂ ਡਰਦਾ ਨੂਰਾ ਜੇ ਜੋਤੀ ਨੂਰਾ ਤੇ ਕਹਾ ਵੀ ਤੇਰੇ ਤੇ ਕੰਮ ਮੈਂ ਪੂਰਾ ਹਿਸਾਬ ਕਿਤਾਬ ਕਰਕੇ ਛੱਡਾਂਗਾ। ਯੋ ਕੁਨਾਲ ਕਹਿ ਰਿਹਾ ਵੀਰ, ਕਰਨਾਲ। ਯੋ ਵੀਰ ਇਸ ਨੇ ਇਲਜ਼ਾਮ ਲਾਏ, ਕਹਿ ਰਿਹਾ ਮੈਨੂੰ ਉੱਥਾ ਬੁਲਾ ਕੇ ਇਹਨਾਂ ਨੇ ਪੁਲ ਕੇ ਉੱਪਰ ਕਹਾ ਬੰਦੇ ਬਹੁਤ ਘੇਰੇ ਇਹਨਾਂ ਨੇ, ਕਹਾ ਘੇਰ ਕਾ ਕੁੱਟਿਆ ਮੈਨੂੰ, ਗੱਡੀ ਭੰਨਤੀ, ਟਾਇਰ ਭੰਨਤਿਆ ਗਾ, ਬੁਰਾ ਹਾਲ ਬਾਂਕੇ ਦਿਹਾੜੇ। ਇਹ ਦੇਖ ਲਿਓ ਵੀਰ, ਟਾਈਮ ਟਾਈਮ ਕੀ ਬਾਤ ਹੋਵਾ। ਇੱਕ ਟਾਈਮ ਤਾਂ ਜਦ ਦੇਖ ਲਿਓ ਵੀਰ ਯੋ ਨੂਰਾ ਕੇ ਗੁਣ ਗਾਉਂਦਾ ਨਹੀਂ ਤਾਂ ਥੱਕਦਾ ਵੀਰ ਵਿਚਾਰਾ। ਇਹ ਵੀ ਦੇਖ ਲਿਓ ਇਹਨਾਂ ਨੇ ਅੰਦਰ ਬਾੜ ਕਾ ਬਹੁਤ ਕੁੱਟਿਆ ਵੀਰ ਇਸ ਨੂੰ। ਔਰ ਜੋ ਕਹਿ ਲਓ ਵੀ ਇਸ ਕਰ ਕਾ ਅੱਜ ਵਿਚਾਰੇ ਦਾ ਗੁੱਸਾ ਫੁੱਟ ਗਿਆ। ਫਿਰ ਇਸਨੇ ਉੱਥਾ ਸਾਰਿਆਂ ਮੂਹਰੇ ਖੁੱਲ੍ਹ ਕੇ ਦੱਸਿਆ ਕਹਾ ਇਹਨਾਂ ਨੇ ਤਾਂ ਮਾਰ ਮੂਰ ਕਾ ਸਿੱਟ ਤਿਆ ਤਾਂ ਮੈਨੂੰ ਇਹ ਤਾਂ ਭੁੱਲ ਗਏ ਤੇ ਪੀਸੀਆਰ ਵਾਲੀ ਗੱਡੀ ਆਈ ਆ, ਪੁਲਿਸ ਵਾਲੇ ਟਾਈਮ ਪਾ ਗਈ। ਮੈਂ ਤਾਂ ਵੀਰ ਕਹਾ ਬਾਈ ਇਸ ਕਰ ਕਾ ਬਚ ਗਿਆ। ਮਤਲਬ ਇਹ ਕਹਿ ਲਓ ਵੀਰ, ਕਹਿਣੇ ਦਾ ਭਾਵ ਬਈ ਯੋ ਪਹਿਲੀ ਵਾਰ ਹੋਇਆ ਬਈ ਪੰਜਾਬ ਕੇ ਵਿੱਚ ਪੁਲਿਸ ਵਾਲੇ ਟਾਈਮ ਗੈਲ ਪਹੁੰਚ ਗਏ, ਜਿਸ ਕਰਕੇ ਕੁਨਾਲ ਦਾ ਇਹ ਸਾਰਾ ਕੰਮ ਹੋਣ ਤੇ ਬਚ ਗਿਆ। ਨਹੀਂ ਵੀਰ ਕੁਨਾਲ ਫਿਰ ਇਸਕੇ ਗੈਲ ਹੋ ਗਿਆ ਦਾ ਕੰਮ ਗਲਤ, ਕਿਉਂਕਿ ਉਹ ਆਪਣੇ ਹਿਸਾਬ ਨਾਲ ਚੱਲਦਾ ਵੀਰ, ਉਹਨਾਂ ਨੂੰ ਕਿਆ ਪਤਾ ਤਾਂ ਵੀ ਅੱਗੇ ਹੀ ਉਹ ਚੱਕਰ ਪੈ ਜਾਣਾ। ਇਸੀ ਕਰਕੇ ਵੀਰ ਉਹ ਕਹਿ ਲਓ ਸਾਰੀ ਗੱਲਬਾਤ ਹੋ ਗਈ। ਪਰ ਵੀਰ ਜੋ ਮਰਜ਼ੀ ਕਹਿ ਲਿਓ ਬਈ ਇਬ ਕੁਨਾਲ ਕਹਿ ਰਿਹਾ ਦੋਸ਼ੀਆਂ ਨੂੰ ਸਜ਼ਾ ਦਵੇਂਗੇ, ਚਾਹੇ ਕੋਈ ਸੂਫੀ ਚਾਹੇ ਕੁਛ ਵੀਰ, ਜਦ ਗੁੱਸਾ ਆਵਾ ਬਦਮਾਸ਼ੀ ਫਿਰ ਉਹ ਤਾਂ ਗਲਤ ਬਾਤ। ਔਰ ਉਧਰ ਇਬ ਸਿਆਸਤ ਕੇ ਵਿੱਚ ਮਾ ਬਰਬਾਦੀ ਹੋ ਗਈ ਵੀਰ, ਸਿਆਸਤ ਮਾ ਬੱਲੇ ਬੱਲੇ ਨਹੀਂ ਹੋਈ। ਇਬ ਹੰਸਰਾਜ ਕਹਿ ਰਿਹਾ ਡੇਰੇ ਕੀ ਗੱਦੀ ਬਾਪੂ ਲਾਲ ਬਾਦਸ਼ਾਹ ਵਾਲੀ ਕਾ ਗੱਦੀ ਮੈਂ ਲੈ ਲੈਣੀ, ਉੱਥਾ ਕੰਮ ਨਹੀਂ ਕਰਿਆ, ਅੱਗਾ ਹੋਗਾ ਸਾਰਾ ਕੰਮ ਕਾਰ ਯੋ ਬਾਪੂ ਲਾਲ ਬਾਦਸ਼ਾਹ ਕੀ ਦਰਗਾਹ ਨੂੰ ਕੰਮ ਨੇ ਬਣਾਇਆ। ਯੋ ਕਹਿ ਲਓ ਵੀ ਇਬ ਪਹਿਲਾਂ ਜਿੱਥਾ ਗਾਇਕੀ ਮੈਂ ਇਤਨੀ ਇੱਜ਼ਤ ਹੋਏ ਕਰਤੀ, ਇਬ ਦੇਖ ਲਓ ਵੀ ਉਹ ਸਾਰੇ ਯੋ ਪੂਪੜਾ ਕਰਾ ਕਾ ਬਹਿ ਗਿਆ ਵੀਰ। ਐ ਰਾਜਨੀਤੀ ਮਾ ਕਾ ਦੱਸ ਕਿਆ ਖੱਟਿਆ ਇਸਨੇ ਵੀਰ, ਸਾਰਾ ਕੁਛ ਮਿੱਟੀ ਮਿਲਾ ਕਾ ਬਹਿ ਗਿਆ ਵੀਰ। ਬਾਕੀ ਉਹ ਬਾਤ ਪੱਕੀ ਵੀਰ, ਕਿ ਉਹ ਚਾਹੇ ਵੀਰ ਕੋਈ ਸੂਫੀ ਚਾਹੇ ਕੋਈ ਵੀਰ, ਇਸ ਤੇ ਪਹਿਲਾਂ ਮੈਂ ਸੂਫੀ ਵੀ ਖਬਰ ਸੁਣਾ ਕੇ ਹਟਿਆ। ਇਹ ਵੀਰ ਸਭ ਪੈਸੇ ਕੇ ਪੀਰ, ਇਹਨਾਂ ਨੂੰ ਪੈਸੇ ਦੇ ਮਤਲਬ ਵੀਰ, ਬਸ ਪੈਸਾ ਬਣਨਾ ਚਾਹੀਦਾ ਵੀਰ, ਬਾਕੀ ਦਾ ਨਹੀਂ ਇਹਨਾਂ ਨੂੰ ਕੁਛ ਪਤਾ। ਔਰ ਪੰਜਾਬ ਮੈਂ ਇੱਕ ਕਹਾਵਤ ਕਹਾ ਵੀ ਜਿੱਥਾ ਵੇਖਿਆ ਤਵਾ ਪਰਾਤ, ਉੱਥੇ ਕੱਟ ਲਈ ਆਪਾਂ ਰਾਤ।
यो जित्था तवा परात मिला उत्था ही रोटी खाण बह जा ਵੀਰ। यो मतलब ही ना कि कई बंदियां की यो हाल होमा। और बाकी मैं तो यो कह रहा फिर गरीब बंदा बेचारा कि भी इसनूं भी किसी डेरे की चाबियां दे दियो। ये तो कह रहा था मेरे जितना गरीब है नहीं कोई। कहा मैंने तो कहा मन तो यो भी लग रहा मोदी ने कहते गरीब रथ जेह्ड़ा चलाया उस माता नूं पता नहीं सफर सुफर कर दिल्ली जांदा रहा ये बेचारा बहुत गरीब। मैं तां ही कह रहा फिर इसनूं उत्था की चाबियां चुबियां दवा दियो किसी डेरे की, बेचारा बह जाएगा उत्था, लंगर पानी चलदा हो जाएगा बेचारे का घर का खर्चा चलदा हो जाएगा। नहीं वीरे यो तो बहुत औखा। जिस तरह सिद्धू करता कहा मेरे घर का खर्चा तो कहा राजनीति ते नहीं चलदा, कहा मेरे घर का खर्चा तो कहा जेह्ड़ा लाफ्टर चैनल या फिर उत्था भी ओह् कमैंट्री करां उस ते चला मेरे घर का खर्चा। और वीर ईब कह लो भी लाल बादशाह डेरे मां यो बैठने की तैयारी कर रहा। सारी उम्र होगी फिर देख लियो ये उधर फुसकरा का बह गया, इब नागपुर का वासी यो, इब ना घर का रहा ना बाहर का, बल्ब जीरो बाट का यो बन गया वीर। और इसने मतलब यो कह लो भी पहला मतलब इसने यो था भी MP बन जाऊंगा, MP बन गया, फिर इब MP ते हार गया, इब कह रहा चलो जे गद्दी छੱਡਤੀ थी, जे गद्दी छੱਡੀ MP ਬਣਿਆ, ਇਬ MP ਹਾਰ ਗਿਆ, ਫਿਰ ਗੱਦੀ ਦਾ ਮਾਲਕਦਾਰ ਕਬਜ਼ੇਦਾਰ ਹੋ ਗਿਆ ਫਿਰ। ਔਰ ਪਹਿਲਾਂ ਮੋਦੀ ਕੇ ਗੁਣ ਗਾਈ ਜਾਇਆ ਕਰਤਾ ਕਹਾ ਥੱਕੇ ਕਰਦਾ, ਇਬ ਕਹਿ ਰਿਹਾ ਮੈਂ ਸਿਆਸਤ ਮੈਂ ਖੱਟੇ ਕੁਛ ਨਹੀਂ, ਉਲਟੀ ਗਿਣਤੀ ਚੱਲ ਗਈ, ਪਾਸਾ ਪੁੱਠਾ ਪੈ ਗਿਆ, ਯੋ ਕੰਮ ਹੋ ਗਿਆ ਵੀਰ। ਔਰ ਦੇਖੋ ਅੱਗਾ, ਔਰ ਉਧਰ ਜਥੇਦਾਰ ਗਿਆਨੀ ਗੁਰੂ ਜਥੇਦਾਰ ਰਣਜੀਤ ਸਿੰਘ, ਇਹਨਾਂ ਨੇ ਕਿਹਾ ਕਹਾ ਵੀ ਯੋ ਜਥੇਦਾਰਾਂ ਦਾ ਰੁਤਬਾ ਬਹੁਤ ਬੜਾ ਹੋਇਆ ਕਰਤਾ, ਅਕਾਲੀ ਦਲ ਨੇ ਕਹਾ ਯੋ ਰੁਤਬਾ ਜਥੇਦਾਰਾਂ ਦਾ ਖਤਮ ਕਰ ਰੱਖ ਦਿਆ। ਹਾਂ ਮੈਂ तो बड़ा हैरान परेशान इस चीज देखा। और यो कह लो ਵੀਰ ਬਾਦਲ ਬਾਦਲ ਹੋ ਰਹੀ ਜੀ ਸਾਰੇ ਪੰਜਾਬ ਕੇ ਵਿੱਚ ਮਾ, ਕੈਨੇਡਾ ਕੇ ਵਿੱਚ ਮਾ ਵੀ ਲੋਕ ਬਾਦਲ ਬਾਦਲ ਕਰ ਰਹੇ, ਕਹੇ ਬਾਦਲ ਨੇ ਉਹ ਕਰਤਿਆ, ਬਾਦਲ ਨੇ ਵਾਹ ਕਰਤਿਆ, ਬਾਦਲ ਬਾਦਲ। ये कुछ तो है फिर बापू प्रकाश बादल के छोकरे, ये तो मनना पड़ेगा ਵੀਰ। ਜਿਸ ਬੰਦੇ ਦਾ ਨਾਂ ਜ਼ਿਆਦਾ ਹਾਈਲਾਈਟ ਹੋਵਾ, ਬਾਦਲ ਬਾਦਲ ਹੋਵਾ, ਇਹ ਬੰਦੇ ਕਿਤੇ ਨਾ ਕਿਤੇ ਫਿਰ ਇਹਨਾਂ ਨੂੰ ਆਪਾਂ ਕਹਿ ਸਕਾਂ। ਬਾਕੀ ਜਥੇਦਾਰ ਰਘਵੀਰ ਸਿੰਘ ਅੱਜ ਕੱਲ੍ਹ ਮੈਂ ਸੁਣਿਆ ਕਰੇ ਵੀ ਲੰਡਨ, ਜੋ ਮੈਂ ਸੁਣਿਆ ਵੀਰ, ਇੱਕ ਮਿੰਟ, ਇਹੋ ਵੀਰ ਮੈਂ ਸੁਣਿਆ ਕਹਾ ਵੀ ਨਾ ਇਹੋ ਜਿਹੜਾ ਜਥੇਦਾਰ ਰਘਵੀਰ ਸਿੰਘ ਅੱਜ ਕੱਲ੍ਹ ਲੰਡਨ ਦੇ ਵਿੱਚ ਸੈਰ ਕਰਨ ਗਿਆ ਵਾ ਵੀਰ। ਇਹ ਵੀ ਉਹ ਵੀ ਹੋ ਸਕਾ ਵੀ ਲੰਡਨ ਦੇ ਵਿੱਚ ਕਿਆ ਪਤਾ ਬਾਪੂ ਬਾਦਲ ਦਾ ਛੋਕਰਾ ਵੀ ਜਾਇਆ ਵੀ ਉੱਥੇ ਜਾ ਗੱਲਬਾਤ ਕਰਕੇ ਆਵੇ। ਬਾਕੀ ਵੀਰ ਬੜੇ ਲੰਮੇ ਟਾਈਮ ਤੇ ਯੋ ਚੀਜ਼ ਤਾਂ ਮੰਨਣੀ ਪਵੇਗੀ ਤੁਹਾਨੂੰ, ਚਾਹੇ ਭਗਵੰਤ ਮਾਨ, ਚਾਹੇ ਕਾਂਗਰਸ ਪਾਰਟੀ ਵਾਲੇ, ਚਾਹੇ ਦੂਸਰੇ ਅਕਾਲੀ ਵਾਲੇ, ਇਹ ਸਾਰੇ ਕਹੇ ਕਰਤੇ ਕਹਾ ਵੀ ਜਥੇਦਾਰ ਨਿਕਲਾ, ਕਹਾ ਯੋ ਬਾਪੂ ਬਾਦਲ ਕੀ ਪਰਚੀ ਬਣਾ और उस पर्ची के हिसाब के जत्थेदार चुना। यो चीज बापू बादल का मतलब कह लो भी यो विरोध इस चीज ने का पहले दिन ते हुए करता कहा भी यो बापू बादल चुन रहा कहा जत्थेदारां नूं।
ਬਾਕੀ ਹੈਰਾਨੀ ਦੀ ਗੱਲ ਉਹ ਵੀ ਦੇਖ ਲਓ ਵੀ ਇਹਨਾਂ ਨੇ ਸਰਸੇ ਵਾਲੇ ਨੂੰ ਉਹ ਜਿਹੜਾ ਇਸ ਨੂੰ ਮਾਫੀ ਦਈ ਜਥੇਦਾਰ ਨੇ, ਵਾਹ ਜਥੇਦਾਰ ਦੱਸ ਉਨਕਾ ਕਿਆ ਜ਼ਮੀਰ ਥਾ। ਸਰਵੋਤਮ ਸਿੱਖਾਂ ਕੀ ਸਭ ਤੋਂ ਬੜੀ ਪਾਰਲੀਮੈਂਟ ਇਸ ਨੂੰ ਆਪਾਂ ਮੰਨਣਾ, ਯੋ ਕਹਿ ਲਓ ਵੀ ਅਕਾਲ ਤਖਤ ਸਾਹਿਬ, ਪਰ ਉੱਥਾ ਇਸ ਤਰ੍ਹਾਂ ਕੇ ਫੈਸਲੇ ਕਿਤੇ ਨਾ ਕਿਤੇ ਨਿਰਾਸ਼ਾਜਨਕ ਚੀਜ਼ਾਂ ਆਪਾਂ ਇਹਨਾਂ ਨੂੰ ਕਹਿ ਸਕਾਂ ਵੀਰ। ਔਰ ਈਬ ਅਕਾਲੀ ਦਲ ਯੋ ਕਹਿ ਲਓ ਵੀ ਇਸਕਾ ਪਤਨ ਹੋ ਗਿਆ, ਅੱਧੇ ਉੱਧਰ ਨੂੰ ਲੰਘ ਗਏ, ਅੱਧੇ ਉੱਧਰ ਨੂੰ ਲੰਘ ਗਏ। ਇਹ ਵੀ ਇਹਨਾਂ ਨੂੰ ਯਾਦ ਆਇਆ ਵੀ ਮਾਫੀ ਮੰਗ ਲਿਓ। ਦੇਖੋ ਗੁਰੂ ਗੈਲ ਧੱਕਾ ਕਰੇਂਗੇ ਵੀਰ, ਦੱਸ ਯੋ ਇਨਸਾਨ ਗੁਰੂ ਗੈਲ ਯੋ ਕਰ ਸਕਾ ਇਸ ਤਰ੍ਹਾਂ ਦੀ ਗੱਲ? ਯੋ ਤਾਂ ਹੀ ਵੀਰ ਦੇਖ ਲਿਓ ਇਸਕਾ ਇਹਨਾਂ ਨੂੰ ਫਲ ਮਿਲਿਆ। ਆ ਦੇਖ ਲਓ ਕਿਤਨਾ ਮੁੱਦੇ ਮੂੰਹ ਹਰ ਪਾਸੇ ਜਿੱਥਾ ਖੜ ਰਹੇ ਉੱਥਾ ਹੀ ਹਾਰ ਰਹੇ, ਜਿੱਥਾ ਖੜ ਰਹੇ ਉੱਥਾ ਹੀ ਹਾਰ ਰਹੇ। ਔਰ ਉਧਰ ਹਰਿਆਣੇ ਕੇ ਵਿੱਚ ਭਗਵੰਤ ਮਾਨ ਕਹਿ ਰਿਹਾ ਇਕੱਲੇ ਹੀ ਵੋਟਾਂ ਲੜਨੀਆਂ, ਮਾਨੈ ਕਹਾ ਯੋ ਹਰਿਆਣੇ ਗਿਆ। ਦੱਸ ਵੀ ਪਹਿਲਾਂ ਕਿਤਨੇ ਇਕੱਲੇ ਜੀ ਖੜ ਖੜ ਕਾ ਥਮ ਕਿਤਨੀਆਂ ਕਿ ਸਟੇਟਾਂ ਜਿੱਤ ਗਏ ਦੱਸ। ਪੰਜਾਬ ਔਰ ਦਿੱਲੀ ਨੂੰ ਛੱਡ ਕੇ ਤੁਹਾਨੂੰ ਹੋਰ ਕਿਸੇ ਪਾਸਾ ਕਿਸੇ ਨੇ ਵੋਟ ਨਹੀਂ ਦਈ ਵੀਰ। ਵਿਧਾਨ ਸਭਾ ਕੇ ਵਿੱਚ ਔਰ ਲੋਕ ਸਭਾ ਕੇ ਰਿਜ਼ਲਟ ਜਿਹੜੇ ਨਵੇਂ ਆਏ ਇਸਕੇ ਵਿੱਚ ਮਤਲਬ ਥਾਰੀਆਂ ਚਾਰੇ ਪਾਸੇ ਜ਼ਮਾਨਤਾਂ ਜ਼ਬਤ ਹੋਈਆਂ ਵੀਰ। ਯੋ ਕਹਿ ਲਿਓ ਦੱਸੋ ਵੀ ਕਿਸ ਪਾਸਾ ਥਾਰਾ ਕੋਈ ਗੁੱਡ ਰਿਪੋਰਟ ਹੈ। ਇਹ ਕਹਿ ਰਹੇ ਕਹਾ ਮਾਨਾ ਯੋ ਕਹਾ ਕੱਲਿਆਂ ਨੇ ਲੜਨੀਆਂ। ਇਹ ਭਗਵੰਤ ਮਾਨ ਔਰ ਜੋ ਕੇਜਰੀਵਾਲ ਕੀ ਘਰ ਵਾਲੀ, ਇਹ ਤਾਂ ਕੇਜਰੀਵਾਲ ਜੇਲ੍ਹ ਮੇਂ ਬੰਦ ਕਰਿਆ ਵੀਰ। ਭਗਵੰਤ ਮਾਨ ਔਰ ਇਸਕੀ ਘਰ ਵਾਲੀ ਜੋ ਦੇਖ ਲਿਓ ਪੰਜਾਬ ਕੇ ਵਿੱਚ ਪ੍ਰਚਾਰ ਕਰ ਰਹੇ, ਉਧਰ ਕੇਜਰੀਵਾਲ ਕੀ ਘਰ ਵਾਲੀ ਦਿੱਲੀ, ਹਰਿਆਣਾ ਔਰ ਇਸਕੇ ਗੈਲ ਗੈਲ ਪੰਜਾਬ ਮੇਂ ਬੇਚਾਰੀ ਕਰ ਰਹੀ, ਹਿੰਮਤ ਮਾਰ ਰਹੀ, ਕਿਆ ਕਰੇ ਬੇਚਾਰੀ ਦੱਸੋ, ਕੁਛ ਤਾਂ ਕਰਨਾ ਪਵੇਗਾ। ਔਰ ਈਬ ਕਹਿ ਰਹੇ ਕਹਾ ਮਾਨਾ ਹਰਿਆਣੇ ਕੇ ਵਿੱਚ ਕਹਾ ਗਾਰੰਟੀਆਂ ਦੇਣੀਆਂ, ਕਹਾ ਪੂਰੀ ਤਾਕਤ ਲਾ ਦੇਂਗੇ, ਪਤਾ ਨਹੀਂ ਕਿਸ ਚੀਜ਼ ਪਰ ਤਾਕਤ ਲਾਣੇ ਕੀ ਤਿਆਰੀ ਕਰ ਰਹੇ। ये सुनीता केजरीवाल कह रही कि हरियाणा के ਵਿੱਚ ਗਾਰੰਟੀਆਂ ਮਾਨਾ ਦੇਤੀਆਂ, ਕੇਜਰੀਵਾਲ ਕੀ ਗਾਰੰਟੀ, ਇਸਕੀ ਜਨਾਨੀ ਕਹਿ ਰਹੀ ਕੇਜਰੀਵਾਲ ਵਾਲੀਆਂ ਗਾਰੰਟੀਆਂ ਵੱਢਣੀਆਂ ਮਾਨਾ। ਇਹ ਦੱਸ ਕੇਜਰੀਵਾਲ ਜੀ, ਸੁਨੀਤਾ ਕੇਜਰੀਵਾਲ ਜੀ ਨੂੰ ਯੋ ਬੇਨਤੀ ਕਰ ਰਹੇ ਵੀ ਹਰਿਆਣਾ ਕੇ ਵਿੱਚ ਕਾਂਗਰਸ ਪਾਰਟੀ ਮੈਨੂੰ ਲੱਗ ਰਿਹਾ ਵੀ ਐਤਕੀ ਜਿੱਤ ਜਾਏਗੀ, ਜੇ ਥਾਨੇ ਆਪਣੇ ਵਾਲਾ ਝਾੜੂ ਵਿਚਾਲੇ ਖੜਾ ਕਰ ਲਿਆ, ਯੋ ਕਾਂਗਰਸ ਵਾਲਿਆਂ ਦਾ ਵੀ ਨਹੀਂ ਬਣਦਾ ਕੁਛ, ਵੋਟਾਂ ਫੇਰ ਬੀਜੇਪੀ ਵਾਲੇ ਲੈ ਜਾਏਂਗੇ ਹਰਿਆਣੇ ਕੇ ਵਿੱਚ, ਯੋ ਵੱਧ ਗਈ, ਉਹ ਰਾਇਤਾ ਫੈਲ ਜਾਏਗਾ। ਫਿਰ ਯੋ ਮੈਨੂੰ ਨਿਊ ਲੱਗ ਰਿਹਾ, ਮੇਰੀ ਆਪਣੀ ਸੋਚ ਕਹਿ ਰਹੀ ਕਿ ਜੇ ਬੀਜੇਪੀ ਇਤਰਾ ਯੋ ਕਹਿ ਰਹੇਗਾ ਬੀਜੇਪੀ ਨੂੰ ਕਰ ਲੈਂਗੇ ਆਪ ਇਤਰਾ ਉਤਰਾ, ਨਹੀਂ ਵੀਰ, ਜੋ ਕਹਿਣੇ ਔਰ ਕਰਨੇ ਬਹੁਤ ਫਰਕ ਹੋਗਾ। ਔਰ ਇਸਕੇ ਗੈਲ ਗੈਲ ਵੀਰ ਯੋ ਕਹਿ ਲਓ ਵੀ ਬੀਜੇਪੀ ਕੇ ਹੱਥ ਮਤਲਬ ਜ਼ਿਆਦਾ ਕੁਛ ਆ ਸਕਦਾ। ਔਰ ਵੀਰ ਉਧਰ ਯੋ ਕਹਿ ਲਓ ਵੀ ਕੇਜਰੀਵਾਲ ਕੀ ਕਾ ਯੋ ਘਰ ਵਾਲੀ ਬਹੁਤ ਲੰਬੀਆਂ ਲੰਬੀਆਂ ਸਿੱਟ ਰਹੀ ਦੱਸ, ਹਰਿਆਣੇ ਵਾਲੀ ਜਨਤਾ ਦੇ ਤੋਂ ਕੈਚ ਹੀ ਨਹੀਂ ਹੋ ਰਹੀਆਂ ਇਹ ਚੀਜ਼ਾਂ। ਯੋ ਕਹਿ ਰਹੇ ਜੀ ਸਿੱਖਿਆ ਫ੍ਰੀ ਕਰ ਦੇਂਗੇ, ਲਾਈਟ ਫ੍ਰੀ ਕਰ ਦੇਂਗੇ, ਇਲਾਜ ਫ੍ਰੀ ਕਰ ਦੇਂਗੇ ਹਰਿਆਣੇ ਨੂੰ, ਆਮ ਆਦਮੀ ਪਾਰਟੀਆਂ 5 ਗਰੰਟੀਆਂ ਦੇ ਦੀਆਂ।
ਪੰਜਾਬ ਕੇ ਵਿੱਚ ਦੇਖ ਲਓ ਵੀ ਔਰ ਦਿੱਲੀ ਕੇ ਵਿੱਚ ਜਿਹੜੀਆਂ ਗਰੰਟੀਆਂ ਗੈਲ ਨਜ਼ਾਰੇ ਲੁੱਟ ਰਹੇ ਲੋਕ, ਥਮ ਚੰਗੀ ਤਰ੍ਹਾਂ ਜਾਣਾ, ਦਿੱਲੀ ਵਾਲਿਆਂ ਨੂੰ ਪੁੱਛੋ, ਪੰਜਾਬ ਵਾਲਿਆਂ ਨੂੰ ਪੁੱਛੋ। ਔਰ ਜਨਾਨੀਆਂ ਨੂੰ ਕਹ ਰਹੇ ਹਜ਼ਾਰ ਹਜ਼ਾਰ ਦਵੇਂਗੇ ਫ੍ਰੀ, ਜਨਾਨੀਆਂ ਪੰਜਾਬ ਵਾਲੀਆਂ ਨੂੰ ਕਿਤਨੇ ਕੁ ਹਜ਼ਾਰ ਹਜ਼ਾਰ ਫ੍ਰੀ ਮਿਲ ਗਏ ਜੀ, ਉਹ ਵੀ ਜਨਾਨੀਆਂ ਨੂੰ ਚੰਗੀ ਤਰ੍ਹਾਂ ਪਤਾ ਵੀਰ। ਔਰ ਜੇ ਨਹੀਂ ਯਕੀਨ ਥਮ ਜਾ ਕੇ ਪੁੱਛ ਸਕਾਂ। ਇਹ ਜਿਮਨੀ ਚੋਣ ਜਿੱਤਣ ਵਾਸਤੇ ਭਗਵੰਤ ਮਾਨ ਨੇ ਜਿਤਨਾ ਜ਼ੋਰ ਲਾਇਆ ਵੀਰ, ਜੇ ਇਤਨਾ ਜ਼ੋਰ ਭਗਵੰਤ ਮਾਨ 2 ਸਾਲ ਮਾ ਲਾ ਦਿੰਦਾ, ਜੇ ਉਹ ਕਹਿ ਲਓ ਵੀ ਇਹ ਕੁਛ ਨਾ ਕੁਛ ਕਹਿ ਲਿਓ ਵੀਰ ਬਣ ਜਾਂਦਾ ਪੰਜਾਬ ਕੇ ਵਿੱਚ ਹੀ ਨਿਗਾਹ। ਇਹਨਾਂ ਨੂੰ 3 ਨਾ ਆਉਂਦੀਆਂ, ਫਿਰ ਇਹਨਾਂ ਨੂੰ 5-7 ਆ ਜਾਣੀ ਤੇ ਕਾਂਗਰਸ ਪਾਰਟੀ ਜਿਨ੍ਹਾਂ ਨੇ ਕੁਛ ਨਹੀਂ, ਉਹਨਾਂ ਦੀ ਨਾ ਸਰਕਾਰ ਵਿਚਾਰਿਆਂ ਕੀ, ਨਾ ਸੈਂਟਰ ਮਾ ਸਰਕਾਰ, ਨਾ ਉਨਕੀ ਵਿਧਾਨ ਸਭਾ ਕੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲਬਾਤ। ਬਾਹ ਬੰਦੇ ਦੇਖ ਲਿਓ ਵੀਰ, 6-7 ਸੀਟਾਂ ਤੋਂ ਬਾਅਦ ਜਿੱਤ ਗਏ ਪੂਰੇ। ਤੇ ਭਗਵੰਤ ਮਾਨ ਨੂੰ ਇਸ ਚੀਜ਼ ਪਾ ਗਰੰਟੀ ਕਰਨੀ ਚਾਹੀਦੀ ਵੀ ਵੀਰ, ਕਹਿਣੇ ਔਰ ਕਰਨੇ ਬਹੁਤ ਫਰਕ। ਔਰ ਉੱਧਰ ਕੈਨੇਡਾ ਕੇ ਵਿੱਚ ਹੀ ਉਹ ਦੇਖ ਲਿਓ ਵੀਰ, ਭੂਪੜਾ ਸੋ ਰਿਹਾ ਵੀਰ, ਕੈਨੇਡਾ ਵਾਲਿਆਂ ਨੂੰ ਸਮਝ ਆ ਰਹੀ ਵੀਰ। ਇਹ ਕਹਿ ਰਹੇ ਭਾਰਤੀ ਰਿਵਰਸ ਮਾਈਨਿੰਗ ਮਾਈਗ੍ਰੇਨ ਕਰਨ ਲੱਗ ਗਏ, ਇਸ ਤਰ੍ਹਾਂ ਦੀ ਗੱਲਾਂ ਨਿਕਲ ਆ ਰਹੀਆਂ ਗਾ ਵੀ ਵਾਪਸੀ ਜਾ ਰਹੇ। ਕੋਈ ਨਹੀਂ ਜਾਂਦਾ ਵੀਰ, ਪੰਜਾਬ ਤੇ ਗਿਆ ਵਾ ਪੰਜਾਬੀ ਯਾਰ ਦਿੱਲੀ ਇਹ ਬੰਦੂਕ ਤੇ ਨਿਕਲੀ ਗੋਲੀ, ਕਦੇ ਮੁੜੇ ਪਿੱਛੇ ਨੂੰ ਵੀਰ? ਮਨ ਤੋਂ ਲੱਗਦਾ ਨਹੀਂ ਵੀਰ। ਕੈਨੇਡਾ ਸਰਕਾਰ ਕਦਮ ਚੱਕ ਰਹੀ ਵਿਦੇਸ਼ੀ ਕਾ ਬੰਦਿਆਂ ਨੂੰ ਵਾਪਸ ਭੇਜਣਾ, ਸਟੂਡੈਂਟਾਂ ਨੂੰ ਵਿਚਾਰਿਆਂ ਨੂੰ ਇਨਕੇ ਉੱਪਰ ਇਨਕੀ ਚੂੜੀ ਟਾਈਟ ਕਰੀਏ। ਸਟੂਡੈਂਟਾਂ ਕੇ ਵਿਚਾਰੇ ਉਹਨਾਂ ਕੇ ਕਾਹਦੇ ਧੱਕਾ ਕਰ ਰਹੇ, ਇਤਨੇ ਤੇ ਪੈਸੇ ਲਾ ਕੇ ਵਾਹ ਵਿਚਾਰੇ ਆ ਰਹੇ। ਔਰ ਮੇਰੇ ਵਰਗੇ ਦੇਖ ਲਿਓ ਬੁੜੇ ਠੇਰੇ ਜਿਹੜੇ ਇਕੱਠੇ ਹੋਗਾ ਉਰਾ ਵੀਰ, ਟੂਰਿਸਟ ਵੀਜ਼ਾ ਆਗਾ ਦੇਖ ਲਿਓ, 4-4 ਸੀਟਾਂ ਲਾ ਰਹੇ। ਦੱਸ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ, ਕਰਨ ਵਾਲਾ ਹੈ ਨਹੀਂ, ਇਹ ਦੱਸ। ਚਲੋ ਖੈਰ, ਇਹ ਮਾਈਗ੍ਰੇਨ ਰਿਵਰਸ ਮਾਈਗ੍ਰੇਨਿੰਗ ਕਿਆ ਹੋ ਗਈ। ਟਰੂਡੋ ਸਰਕਾਰ ਭਾਰਤ ਕੇ ਪਾਬੰਦੀਆਂ ਲਾ ਰਿਹਾ, ਪਰ ਲੋਕਾਂ ਦਾ ਕਹਿਣਾ ਵੀ ਪਾਬੰਦੀਆਂ ਲਾਣੇ ਗੱਲ ਕੁਛ ਨਹੀਂ ਬਣਨਾ ਵੀਰ। ਜਿਤਨੀ ਦੇਰ ਪੰਜਾਬ ਆ ਭਾਰਤ ਕੇ ਵਿੱਚ ਉੱਥੇ ਕੀ ਜਿਹੜੀ ਮਤਲਬ ਭਾਰਤ ਕੀ ਜਿਹੜੀ ਆਰਥਿਕ ਔਰ ਸਮਾਜਿਕ ਸਥਿਤੀ ਕੈਨੇਡਾ ਤੇ ਜ਼ਿਆਦਾ ਚੰਗੀ ਨਹੀਂ ਹੁੰਦੀ, ਉਤਨੀ ਦੇਰ ਨਹੀਂ ਕਹਾ ਲੋਕ ਜਾਂਦੇ ਪਿੱਛੇ ਨੂੰ। ਇਹ ਕਹਿਣੇ ਆ ਬਾਤਾਂ ਬਸ ਉਹੀ ਖੁਸ਼ ਕਰ ਦੇਣੇ ਮਾੜੀ ਜਿਹੀ ਗੱਲ ਕਹਿ ਕਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਬਾਈ ਉਹ ਅੱਜ ਦੀਆਂ ਬੜੀਆਂ ਖਬਰਾਂ ਦੀਆਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਆਪਾਂ ਗੱਲਾਂ ਬਾਤਾਂ ਜਿੱਥਾ ਕਰਾਂਗੇ। ਇਨ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।